ਸਤਿ ਸ੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ Punjabi Class ਚੈਨਲ ਦੇ ਵਿੱਚ। ਸੋ ਦੋਸਤੋ, ਕਾਫੀ ਲੰਬੇ ਸਮੇਂ ਬਾਅਦ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ। ਸੋ ਲੰਬਾ ਸਮਾਂ ਇਸ ਲਈ ਲੱਗ ਗਿਆ, ਕੁਝ ਸਿਹਤ ਖਰਾਬ ਸੀ, ਸੋ ਕੁਝ ਘਰੇਲੂ ਕੰਮ ਕਾਰ ਦੇ ਚੱਲਦੇ ਆ ਵੀਡੀਓ ਤੁਹਾਡੇ ਸਾਹਮਣੇ ਨਹੀਂ ਲਿਆ ਸਕੇ। ਪੇਪਰ ਵੀ ਇਸੇ ਤਰ੍ਹਾਂ ਹੀ ਨਿਕਲ ਗਏ। ਸੋ ਉਸ ਸਮੇਂ ਕੁਝ ਸਿਹਤ ਠੀਕ ਨਹੀਂ ਸੀ, ਜਿਸ ਕਰਕੇ ਪੇਪਰਾਂ ਦੀ ਵੀਡੀਓ, ਸੈਂਪਲ ਪੇਪਰ ਨਹੀਂ ਲੈ ਕੇ ਆ ਸਕੇ ਤੁਹਾਡੇ ਲਈ। ਸੋ ਇਸ ਦੇ ਲਈ ਖਿਮਾ ਚਾਹੁੰਦੇ ਹਾਂ। ਪਰ ਹੁਣ ਸਿਹਤ ਪ੍ਰਮਾਤਮਾ ਦੀ ਦਇਆ ਨਾਲ ਠੀਕ ਹੈ, ਸੋ ਸਭ ਕੁਝ ਹੁਣ ਨਾਰਮਲ ਚੱਲੇਗਾ। ਸੋ ਤੁਹਾਡੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਅਸੀਂ ਹਰ ਤਰ੍ਹਾਂ ਦੀ ਵੀਡੀਓ, ਕੋਈ ਵੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਰਿਲੇਟਡ ਵੀਡੀਓ ਆਉਂਦੀ ਹੈ, ਸੋ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਸੋ ਦੋਸਤੋ, ਅੱਜ ਜਿਹੜੀ ਵੀਡੀਓ ਲੈ ਕੇ ਆਏ ਹਾਂ, ਇਹਦਾ ਮਕਸਦ ਇਹ ਹੈ, ਸੋ ਕਾਫੀ ਸਾਰੇ ਵਿਦਿਆਰਥੀਆਂ ਦੇ ਵਿੱਚ ਖਬਰ ਹੈ ਕਿ ਇਸ ਵਾਰੀ ਗਰਮੀ ਬਹੁਤ ਜ਼ਿਆਦਾ ਪਏਗੀ ਤਾਂ ਜੁਲਾਈ ਦੇ ਵਿੱਚ ਵੀ ਛੁੱਟੀਆਂ ਵਧਾ ਦਿੱਤੀਆਂ ਜਾਣਗੀਆਂ। ਸੋ ਇਸ ਤਰ੍ਹਾਂ ਦੀਆਂ ਅਫਵਾਹਾਂ ਜਾਂ ਫਿਰ ਕਹਿ ਸਕਦੇ ਹਾਂ ਖਬਰਾਂ ਕਾਫੀ ਜ਼ਿਆਦਾ ਵਿਦਿਆਰਥੀਆਂ ਦੇ ਵਿੱਚ ਚੱਲ ਰਹੀਆਂ ਹਨ। ਸੋ ਅਸੀਂ ਇਸ ਦੇ ਉੱਤੇ ਥੋੜੀ ਜਿਹੀ ਰਿਸਰਚ ਕੀਤੀ ਹੈ ਤੁਹਾਨੂੰ ਦੱਸਣ ਦੇ ਲਈ। ਕਾਫੀ ਜ਼ਿਆਦਾ ਨਾ ਪੁਰਾਣੀ ਵੀਡੀਓ ਦੇ ਕਮੈਂਟ ਵੀ ਆ ਰਹੇ ਸਨ ਕਿ ਸਰ, ਇਸ ਵਾਰੀ ਜਿਸ ਤਰ੍ਹਾਂ ਗਰਮੀ ਪੈ ਰਹੀ ਹੈ ਕਿ ਜੁਲਾਈ ਦੇ ਵਿੱਚ ਵੀ ਛੁੱਟੀਆਂ ਵੱਧ ਜਾਣਗੀਆਂ। ਸੋ ਅਸੀਂ ਫਿਰ ਇਹਦੇ ਉੱਤੇ ਥੋੜੀ ਜਿਹੀ ਰਿਸਰਚ ਕੀਤੀ ਹੈ। ਇਹ Website ਹੈ, ਸੋ ਜਿਹੜੇ ਆਉਣ ਵਾਲੇ ਸਮੇਂ ਜਾਂ ਫਿਰ ਆਉਣ ਵਾਲੇ ਮਹੀਨਿਆਂ ਦੇ ਬਾਰੇ ਦੱਸਦਾ ਹੈ ਕਿ ਮੌਸਮ ਕਿੱਦਾਂ ਦਾ ਰਹੇਗਾ। ਸੋ ਦੋਸਤੋ, ਜੇਕਰ ਤੁਸੀਂ ਦੇਖੋ ਜੁਲਾਈ ਦੇ ਵਿੱਚ, ਸੋ ਜੁਲਾਈ ਦੇ ਪਹਿਲੇ ਹਫਤੇ ਦੇ ਵਿੱਚ ਟੈਂਪਰੇਚਰ ਲਗਭਗ 40 ਡਿਗਰੀ ਦੇ ਆਸ-ਪਾਸ ਰਹੇਗਾ। ਸੋ ਜਿੰਨਾ ਇਹਦੇ ਵਿੱਚ ਜੇ ਇਸ Website ਦੀ ਮੰਨੀਏ ਤਾਂ ਬਾਰਿਸ਼ ਵੀ ਰਹੇਗੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ 2 ਜੁਲਾਈ ਨੂੰ ਬਾਰਿਸ਼ ਦਿਖਾ ਰਿਹਾ ਹੈ, ਫਿਰ 5 ਜੁਲਾਈ ਨੂੰ। ਸੋ ਜੇਕਰ ਇਹ ਇਸੇ ਤਰ੍ਹਾਂ ਹੀ ਰਹਿੰਦਾ ਹੈ ਇਹ ਅਨੁਮਾਨ ਮੌਸਮ ਦਾ, ਸੋ ਜੁਲਾਈ ਦੇ ਵਿੱਚ ਫਿਰ ਛੁੱਟੀਆਂ ਨਹੀਂ ਵਧਣਗੀਆਂ। ਜੇਕਰ ਅਸੀਂ ਐਵਰੇਜ ਟੈਂਪਰੇਚਰ ਲੈ ਕੇ ਚੱਲੀਏ ਤਾਂ 30 ਤੋਂ ਲੈ ਕੇ 40-45 ਦੇ ਵਿੱਚ ਵਿੱਚ ਹੈ ਜਾਂ ਇਸ ਤੋਂ ਘੱਟ ਰਹੇਗਾ। ਸੋ ਜੇਕਰ ਬਾਰਿਸ਼ ਲਗਾਤਾਰ ਹੁੰਦੀ ਰਹੀ, ਸੋ ਟੈਂਪਰੇਚਰ ਘਟ ਜਾਏਗਾ ਤੇ ਸਕੂਲ ਖੁੱਲਣ ਦੇ ਵਿੱਚ ਕੋਈ ਵੀ ਪਰੇਸ਼ਾਨੀ ਨਹੀਂ ਆਵੇਗੀ। ਸੋ ਇਹ ਕੁਝ ਵਿਦਿਆਰਥੀਆਂ ਲਈ ਬੁਰੀ ਖਬਰ ਵੀ ਹੋ ਸਕਦੀ ਹੈ। ਬਾਕੀ ਇਹ ਇੱਕ ਅਨੁਮਾਨਿਕ ਜਿਹੜਾ ਹੈ ਅਨੁਮਾਨ ਲਾਇਆ ਜਾਂਦਾ ਹੈ ਮੌਸਮ ਦਾ। ਸੋ ਮੌਕੇ ਤੇ ਜਾ ਕੇ ਇਹ ਅਨੁਮਾਨ ਸਹੀ ਵੀ ਹੋ ਸਕਦਾ ਹੈ, ਗਲਤ ਵੀ ਹੋ ਸਕਦਾ ਹੈ, ਕਿਉਂਕਿ ਕਈ ਵਾਰੀ ਮੌਸਮ ਇੱਕਦਮ ਕਰਵਟ ਬਦਲ ਲੈਂਦਾ ਹੈ। ਸੋ ਇਹ ਇੱਕ ਅੰਦਾਜ਼ਾ ਹੈ। ਸੋ ਇੱਕ ਮੈਂ ਜਸਟ ਇੱਕ ਜੋ ਵਿਦਿਆਰਥੀਆਂ ਦੇ ਵਿੱਚ ਖਬਰਾਂ ਚੱਲ ਰਹੀਆਂ ਸਨ, ਕੁਝ ਇੱਕ ਪੁਰਾਣੀ ਵੀਡੀਓ ਤੇ ਕਮੈਂਟ ਵੀ ਆ ਰਹੇ ਸਨ, ਸੋ ਉਹਨਾਂ ਨੂੰ ਦੇਖ ਕੇ ਮੈਂ ਇਹ ਵੀਡੀਓ ਬਣਾਈ ਹੈ। ਹੋ ਸਕਦਾ ਹੈ ਵੀ ਜੇ ਮੌਸਮ ਇਸ ਤਰ੍ਹਾਂ ਰਵੇ ਤਾਂ ਫਿਰ ਜੁਲਾਈ 'ਚ ਸਕੂਲ ਖੁੱਲਣਗੇ, ਕਿਉਂਕਿ ਨਹੀਂ ਤਾਂ ਬਹੁਤ ਜ਼ਿਆਦਾ ਸੁਣਨ ਚ ਆ ਰਿਹਾ ਸੀ ਵੀ ਜੁਲਾਈ 'ਚ ਸਕੂਲ ਖੁੱਲਣਗੇ ਨਹੀਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪਏਗੀ ਤੇ ਘਰੋਂ ਹੀ ਕਲਾਸਾਂ ਲੱਗਣਗੀਆਂ। ਅਜੇ ਕੁਝ ਕਹਿ ਨਹੀਂ ਸਕਦੇ। ਫਿਲਹਾਲ ਜੋ ਇਹ ਮੌਸਮ ਦੱਸ ਰਹੇ ਹਨ, ਇਹਦੇ ਮੁਤਾਬਿਕ ਤਾਂ ਸਭ ਕੁਝ ਠੀਕ ਲੱਗ ਰਿਹਾ ਹੈ, ਤਾਂ ਜੁਲਾਈ ਤੋਂ ਸਕੂਲ ਖੁੱਲ ਸਕਦੇ ਹਨ। ਇਹ ਸੀ ਛੋਟੀ ਜਿਹੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕਾਫੀ ਦੇਰ ਹੋ ਗਈ ਸੀ, ਤੁਹਾਡੇ ਨਾਲ ਵੀ ਗੱਲਬਾਤ ਕਰਨੀ ਸੀ, ਰੂਬਰੂ ਹੋਣਾ ਸੀ, ਸੋ ਇਸ ਲਈ ਇਹ ਵੀਡੀਓ ਅਸੀਂ ਪਾਈ ਹੈ ਤੁਹਾਡੇ ਲਈ। ਇਸੇ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਜਾਂ ਕੋਈ ਵੀ ਕਮੈਂਟ ਜਾਂ ਕੋਈ ਵੀ ਜਾਣਕਾਰੀ ਜਾਂ ਕਿਸੇ ਤਰ੍ਹਾਂ ਦਾ ਵੀ ਕੁਝ ਪੁੱਛਣਾ ਹੋਵੇ, ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਸੋ ਦੋਸਤੋ, ਫਿਲਹਾਲ ਲਈ ਇਹੀ ਵੀਡੀਓ। ਸੋ ਮਿਲਦੇ ਰਵਾਂਗੇ ਹੁਣ ਲਗਾਤਾਰ। ਹੁਣ ਨਾਗਾ ਨਹੀਂ ਪਏਗਾ, ਪੇਪਰਾਂ ਦੇ ਵਿੱਚ ਵੀ ਨਹੀਂ ਪਏਗਾ, ਕੁਝ ਇੱਕ ਨਵੀਂ ਸੀਰੀਜ਼ ਵੀ ਸ਼ੁਰੂ ਕਰਾਂਗੇ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।